ਸਕਰੀਨ ਤੇ ਜਿਹੜੀ ਤੁਸੀਂ ਇਹ ਕੁਝ ਚੰਦ ਸੈਕਿੰਡ ਦੀ ਕਲਿੱਪ ਦੇਖੀ ਹੈ, ਇਹ ਕੋਈ ਜੰਗਲ ਦੀ ਨਹੀਂ, ਨਾ ਹੀ ਇਹ ਕੋਈ ਸੀਵਰੇਜ ਦੀ ਪਾਈਪਾਂ ਨੇ। ਇਹ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਕਿ ਕਹਿ ਸਕਦੇ ਹਾਂ ਇੰਡੀਆ ਤੇ bangladesh ਦਾ ਬਾਰਡਰ ਹੈ, ਜਿੱਥੋਂ ਇਹ Bangladeshi Vlogger ਕਹਿ ਲਈਏ ਜਾਂ ਯੂਟਿਊਬਰ ਕਹਿ ਲਈਏ, ਇਹ ਦਿਖਾਉਂਦਾ ਹੈ, ਸ਼ਰੇਆਮ YouTube ਤੇ ਦਿਖਾਉਂਦਾ ਹੈ ਕਿ ਕਿਸ ਤਰ੍ਹਾਂ illegal ਤੌਰ ਤੇ bangladesh ਤੋਂ India ਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਜਾਇਆ ਜਾ ਸਕਦਾ ਹੈ ਇਹ ਪਾਈਪਾਂ ਦੇ ਰਾਹੀਂ, ਇਹ ਸੀਵਰੇਜ ਦੀ ਪਾਈਪਾਂ ਰਾਹੀਂ। ਬੜੀ ਹੈਰਾਨੀ ਵਾਲੀ ਗੱਲ ਹੈ ਕਿ ਸ਼ਰੇਆਮ YouTube ਉੱਤੇ ਇਹ ਚੀਜ਼ ਦਾ ਖੁਲਾਸਾ ਹੋਣਾ ਕਿ ਕਿਸ ਤਰ੍ਹਾਂ ਇੰਡੀਆ ਦੇ ਵਿੱਚ illegal ਤੌਰ ਤੇ ਵੜਿਆ ਜਾਂਦਾ ਹੈ, ਇਹ ਇੱਕ ਬੜਾ ਵੱਡਾ ਨੈਸ਼ਨਲ ਐਕਟ ਬਣਦਾ ਇਸ ਵਿਅਕਤੀ ਉੱਤੇ ਤੇ ਬੜੀ ਵੱਡੀ ਇੱਕ ਸਿਕਿਉਰਿਟੀ ਅਲਰਟ ਖੜਾ ਕਰਦਾ ਹੈ ਪੂਰੇ ਇੰਡੀਆ ਦੀ ਸਰਕਾਰ ਉੱਤੇ ਕਿ ਆਖਰ ਕਿੱਥੇ ਤੱਕ ਆਪਣੀ ਜਿਹੜੀ ਇੰਡੀਆ ਦੀ ਸਿਕਿਉਰਿਟੀ ਹੈ ਉਹ ਸੀਮਿਤ ਹੈ। ਗੱਲ ਇਹ ਬਹੁਤ ਬਰੀਕੀ ਦੇ ਨਾਲ ਸੋਚਣ ਵਾਲੀ ਹੈ ਕਿ ਸ਼ਰੇਆਮ ਹੀ ਇਹ ਬੰਦਾ ਦਿਖਾਈ ਜਾਂਦਾ ਤੁਹਾਨੂੰ ਸਕਰੀਨ ਉੱਤੇ ਕਿ ਕਿਸ ਤਰ੍ਹਾਂ ਇੰਡੀਆ ਦੇ ਵਿੱਚ ਬਿਨਾਂ ਵੀਜ਼ਾ, ਬਿਨਾਂ ਪਾਸਪੋਰਟ ਤੋਂ ਵੜਿਆ ਜਾ ਸਕਦਾ ਹੈ। ਹਾਲਾਂਕਿ ਫਿਲਮਾਂ ਦੇ ਵਿੱਚ ਕਈ ਵਾਰ ਦੇਖਣ ਨੂੰ ਮਿਲਦਾ ਕਿ ਪਾਕਿਸਤਾਨ ਤੋਂ ਜਾਂ bangladesh ਤੋਂ ਜਾਂ ਕਈ ਹੋਰ ਜਗ੍ਹਾਵਾਂ ਤੋਂ ਜਿਨ੍ਹਾਂ ਦੇ ਨਾਲ ਇੰਡੀਆ ਦਾ ਬਾਰਡਰ ਲੱਗਦਾ ਹੈ, ਉਹ illegal ਤਰੀਕੇ ਨਾਲ ਵੜ ਜਾਂਦੇ ਨੇ। ਹਾਲਾਂਕਿ ਉਹ ਕਾਲਪਨਿਕ ਚੀਜ਼ਾਂ ਹੋ ਸਕਦੀਆਂ ਨੇ ਫਿਲਮਾਂ ਵਾਲੀਆਂ, ਪਰ ਉਹ ਕਿਤੇ ਨਾ ਕਿਤੇ ਇੱਕ ਐਕਚੁਅਲ ਰਿਐਲਿਟੀ ਦੇ ਨਾਲ ਜੁੜੀਆਂ ਹੋਈਆਂ ਹੁਣ ਕਿਤੇ ਨਾ ਕਿਤੇ ਦਿਖਾਈ ਦੇ ਰਹੀਆਂ ਨੇ। ਸਕਰੀਨ ਤੇ ਇਹ ਨੀਲੀ ਸ਼ਰਟ ਵਾਲਾ ਬੰਦਾ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ ਕਿ ਪਾਈਪ ਦੇ ਵਿੱਚ ਕਿਸ ਤਰ੍ਹਾਂ ਵੜਿਆ ਹੋਇਆ ਦਿਖਾਈ ਦੇ ਰਿਹਾ ਹੈ। ਹਾਲਾਂਕਿ ਇਸ ਤੋਂ ਬਾਅਦ ਇਹ ਯੂਟਿਊਬਰ ਵੱਲੋਂ ਇਹ ਵੀਡੀਓ ਡਿਲੀਟ ਕੀਤੀ ਜਾਂਦੀ ਹੈ ਆਪਣੇ ਚੈਨਲ ਉੱਤੋਂ, ਕਿਉਂਕਿ ਇੱਕ ਇਹ ਬਹੁਤ ਵੱਡਾ ਨੈਸ਼ਨਲ ਸਿਕਿਉਰਿਟੀ ਅਲਰਟ ਬਣਦਾ ਸੀਗਾ। ਤੇ ਹੋਰ ਤੇ ਹੋਰ ਇਹ Bangladeshi Vlogger ਦਾ ਇੱਕ ਕਹਿ ਲਈਏ ਕਿ ਸਪਸ਼ਟੀਕਰਨ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਇਹ ਦੱਸਦਾ ਹੈ ਕਿ ਮੇਰੇ ਕੋਲ ਜਿਹੜਾ bangladesh ਦਾ ਪਾਸਪੋਰਟ ਹੈਗਾ ਤੇ ਇਸ ਦੇ ਰਾਹੀਂ ਆਪਾਂ ਨੂੰ ਹੀ ਵੀਜ਼ੇ ਦੇ ਰਾਹੀਂ ਜਿਹੜੇ ਇੰਡੀਆ ਦੇ ਵਿੱਚ ਜਾਣਾ ਚਾਹੀਦਾ ਹੈ। ਹਾਲਾਂਕਿ ਇਹ ਵੀਡੀਓ ਹੁਣ ਤੱਕ ਜਿਹੜੀ ਹਰ ਪਾਸੋਂ ਡਿਲੀਟ ਹੋ ਚੁੱਕੀ ਹੈ, ਪਰ ਸਿਰਫ ਔਰ ਸਿਰਫ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਨੂੰ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ Grievance Stories ਦੇ ਰਾਹੀਂ ਕਿ ਕਿਸ ਤਰ੍ਹਾਂ ਇਹ ਜਿਹੜੇ ਵਿਅਕਤੀ ਨੇ ਇਹ illegal ਤੌਰ ਤੇ bangladesh ਤੋਂ ਇੰਡੀਆ ਦੇ ਵਿੱਚ ਐਂਟਰ ਹੁੰਦੇ ਨੇ। ਅਕਸਰ ਹੀ ਸੁਣਨ ਨੂੰ ਮਿਲਦਾ ਹੈ ਕਿ ਕਿਸ ਤਰ੍ਹਾਂ ਜਿਹੜੇ illegal ਪ੍ਰਵਾਸੀ ਨੇ ਜਾਂ ਦੂਸਰੇ ਦੇਸ਼ ਦੇ ਲੋਕੀ ਨੇ ਉਹ ਕਿਸ ਤਰ੍ਹਾਂ ਇੰਡੀਆ ਦੇ ਵਿੱਚ ਐਂਟਰ ਹੋ ਜਾਂਦੇ ਨੇ, ਉਹ ਇਸੇ ਤਰ੍ਹਾਂ ਐਂਟਰ ਹੁੰਦੇ ਨੇ ਤੇ ਸ਼ਰੇਆਮ ਇਸ ਵਿਅਕਤੀ ਨੇ ਇਹ ਰਿਐਲਿਟੀ ਦਿਖਾ ਦਿੱਤੀ ਔਰ ਬੜੇ ਹੀ ਜੋਰਾਂ ਸ਼ੋਰਾਂ ਨਾਲ ਚੌੜੇ ਹੋ ਕੇ ਇਹ ਵਲੌਗਰ ਸ਼ਰੇਆਮ ਕਾਨੂੰਨ ਵਿਵਸਥਾ ਦੀਆਂ ਜਿਹੜੀ ਧੱਜੀਆਂ ਉਡਾਉਂਦੇ ਦਿਖਾ ਰਹੇ ਨੇ, ਕਿਉਂਕਿ ਇੱਕ ਪਾਸੇ ਕਹੀਏ ਤਾਂ ਆਰਮੀ ਖੜੀ ਹੁੰਦੀ ਹੈ ਤੇ ਦੂਜੇ ਪਾਸੇ ਇਹ ਹਾਲਾਤ ਇਹ ਪੈਦਾ ਕਰ ਰਹੇ ਨੇ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।